ਚੈੱਕ ਕਰੋ ਜੀ, ਦਿਨੇ ਦਿਨੇ ਟਾਈਮ ਹੋ ਗਿਆ ਆ 3 ਵੱਜ ਕੇ ਤੇ 50 ਮਿੰਟ। ਚੈੱਕ ਕਰੋ ਯੋਧੇ ਕਿੱਥੇ ਬੈਠੇ ਆ। ਇੱਕ ਯੋਧਾ ਦੇਖੋ ਸਾਡਾ ਆ ਯੋਧੇ ਨੂੰ ਬਸ ਆਹੀ ਚੀਜ਼ਾਂ ਦਾ ਹੁੰਦਾ ਪਿਆ। ਪੰਪ ਤੇ ਖੜੇ ਆ ਜੀ ਇੰਜਨ ਆਇਲ ਪਵਾਉਣ। ਆ ਸਾਡੇ ਡਰਾਈਵਰ ਸਾਹਿਬ, ਸਾਡੇ ਡਰਾਈਵਰ ਸਾਹਿਬ ਨੇ ਵੀ ਕੁਝ ਨਹੀਂ ਦੇਖਿਆ ਪਾਣੀ ਕੀ ਆ ਗੱਡੀ 'ਚ,
ਮੈਡੀਕਲ ਲੇਸ ਹੈ ਨਹੀਂ, ਐਵੇਂ ਲੈ ਜਾਂਦੇ ਯਾਰ। ਲੱਗਦੇ ਰਹੋ।
ਇੰਜਨ ਆਇਲ ਹੈਗਾ ਕਿ ਨਹੀਂ ਹੈਗਾ। ਬੰਦੇ ਦਾ ਭਲਾ ਹੋਵੇ ਜਿਹੜਾ ਸਾਨੂੰ ਦੱਸਿਆ ਇਹਨੇ, ਨਹੀਂ ਤਾਂ ਸੇਵਕਾ ਕੰਮ ਔਖਾ ਹੀ ਸੀ। ਡਾਈਟ ਪਲਾਨ ਚੱਲਦੇ ਹੋਏ ਆ ਵੀ ਦੇਖੋ। ਲਓ ਜੀ, ਪਹੁੰਚ ਗਏ ਆਪਾਂ ਜ਼ਿਮੀਦਾਰ ਢਾਬਾ। ਗੱਡੀ ਚੈੱਕ ਕੀਤੀ ਜਾ ਰਹੀ ਆ।
ਸੈੱਟ ਆ ਗੱਡੀ ਹੁਣ
ਛੋਟਾ ਭਾਜੀ
ਹਾਂਜੀ ਗੋਰੇ ਭਾਜੀ, ਕੀ ਹਿਸਾਬ ਕਿਤਾਬ ਆ ਜੀ ਗੱਡੀ, ਕੰਡੀਸ਼ਨ ਕੀ ਹੈ ਗੱਡੀ ਦੀ?
ਇੰਜਨ ਹੀਟ ਤਾਂ ਨਹੀਂ ਉਹਦਾ?
ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਚੀਜ਼ ਹੋ ਗਈ ਆ।
ਵਧੀਆ ਚੀਜ਼ ਆ।
ਹੋਰ ਇਹ ਨਾ ਦੇ ਤੇਰਾ ਔਖਾ ਜਾਣਾ ਸੀ ਭਾਜੀ।
ਮੈਂ ਕਿਹਾ ਗੱਡੀ ਦੀ ਉਹ ਤਾਂ ਵੱਧ ਗਈ ਆ ਲਾਈਫ ਕਹਿੰਦੇ ਕਹਿੰਦੇ ਸ਼ੁਕਰ ਆ ਭੈਣ ਚੋ ਤੇਲ ਪਿਆ ਮੇਰੇ ਤੇ, ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ ਤੇਲ ਪਿਆ, ਸ਼ੁਕਰ ਪਿਆ ਮੇਰੇ ਤੇ ਭੈਣ ਦੀ।
ਠੀਕ, ਗੋਰਾ ਨਾ ਹੁੰਦਾ ਤੇ ਮੈਨੂੰ ਲੱਗਦਾ ਇਹ ਨਹੀਂ ਲੈ ਜਾਣੀ ਸੀ ਗੱਡੀ ਇੱਦਾਂ, ਗੋਰਾ ਨਾ ਹੁੰਦਾ ਤਾਂ।
ਆਹ ਦੱਸੇ ਦਾ ਵੀ ਦਾਗ ਹੀ ਨਹੀਂ ਨਾ ਕੋਈ। ਚਲੋ ਜੀ, ਹੁਣ ਬੰਦੇ ਵੀ ਥੋੜਾ ਜਿਹਾ ਸੁਸਤੀ ਚ ਪਏ ਸੀਗੇ ਤੇ ਉਹਨਾਂ ਨੂੰ ਚੁਸਕੀ ਜਿਹੀ ਲਵਾਈ ਆ ਹੁਣ ਯਾਰ।
ਲਓ ਜੀ, ਆਪਾਂ ਚੱਲੇ ਹੁਣ ਜ਼ਿਮੀਦਾਰ ਢਾਬਾ, ਚਾਹ ਪੀਣ ਚੱਲੇ।
ਜ਼ਿਮੀਂਦਾਰਾਂ ਦਾ ਢਾਬਾ।
ਮੈਂ ਕਹਿੰਦਾ ਖਾਂਦੇ ਆ ਕੋਈ, ਮੈਨੂੰ ਭੁੱਖ
ਉਹ ਕੋਈ ਨਹੀਂ ਮਹਾਰਾਜ,
ਲਓ ਵੀ ਇੱਧਰੋਂ ਤਾਂ ਨਾ ਹੀ ਹੋ ਗਈ ਆ ਜ਼ਿਮੀਦਾਰ ਢਾਬੇ ਤੋਂ।
ਕਹਿੰਦੇ ਅੱਗੇ ਜਾਓ ਹੁਣ, ਸਾਡੇ ਬੰਦੇ ਜੇ ਲੇਟ ਹੋਣੇ ਕਹਿੰਦੇ, ਤਾਂ ਕਰਕੇ।
ਚਲੋ ਦੁਬਾਰੀ ਜਾ ਰਹੇ ਆ, ਕੋਈ ਹੋਰ ਦੋਰਾਹੇ ਦੇਖਦੇ ਆ ਢਾਬਾ ਹੁਣ ਜਾ ਕੇ। ਐਕਸੀਡੈਂਟ ਹੋਇਆ ਜੀ ਇੱਥੇ, ਬਹੁਤ ਜ਼ਿਆਦਾ ਹੀ ਜ਼ਬਰਦਸਤ ਹੋਇਆ।
ਆਹ ਦੇ ਕਿੱਦਾਂ ਇੱਥੇ ਡਿੱਗਿਆ ਪਿਆ ਦੇਖ ਲਾ।
ਘੁੰਮ ਹੀ ਗਿਆ ਪੂਰਾ ਟਰੈਕਟਰ ਹੀ ਘੁੰਮ ਗਿਆ।
ਉਹ ਦੇਖ ਸ਼ੈੱਡ ਆ, ਦੇਖ ਡਿੱਗੀ ਪਈ ਆ ਥੱਲੇ।
ਆਹ ਦੇਖੋ ਕਿੱਦਾਂ ਥੱਲੇ ਡਿੱਗੀ ਹੋਈ ਆ। ਬਚਾਅ ਹੋ ਗਿਆ ਉੱਦਾਂ ਬੰਦੇ ਦਾ।
ਮੈਂ ਤਾਂ ਬਈ ਸੌ ਲੱਗੇ ਉਧਰ ਬਾਬੇ ਜਾਂਦਾ ਪਿਆ ਸੀ ਤੇ ਲੱਤ ਵਾਲਾ ਨੂੰ ਸੇ।
ਵਾਹਿਗੁਰੂ ਵਾਹਿਗੁਰੂ ਜੀ। ਮਿੱਤਰੋ, ਇੱਕ ਹੋਰ ਢਾਬਾ ਨਿਕਲਿਆ ਆ ਜੀ, ਨਿਕਲਿਆ ਆ।
ਆਹ ਲਾਈਟ ਮਾਰ ਨਹੀਂ ਦਿਆ।
ਮਿਲੂ ਕੁਛ ਖਾਣ ਨੂੰ ਕਿ ਇੱਥੇ ਵੀ ਖਾਲੀ ਆ?
ਉਹ ਨਹੀਂ ਭਾਈ, ਮੈਂ ਇਹੀ ਵਾਲੇ ਫਿਰ ਢਾਬੇ ਆਇਆ ਸੀਗਾ ਮੈਂ ਸ਼ਾਇਦ।
ਲਓ ਜੀ, ਲਓ ਜੀ, ਲਓ ਜੀ, ਕਿਹੜੇ ਢਾਬੇ ਆ ਗਏ
ਇੱਥੇ ਭੈਣ 400-500 ਖਰਚਾ ਕੀਤਾ ਸੀ।
ਫੇਰ ਕਹਿੰਦੇ ਆ ਜਾਂਦੇ ਆ।
ਆਪਾਂ? ਬ੍ਰਦਰ ਢਾਬਾ।
ਮੈਂ ਪਹਿਲਾਂ ਪੁੱਛ ਗਿਆ ਗੇਟ ਰੋਡ ਦੇਖ ਕੇ ਆਓ ਪਹਿਲਾਂ ਕਰਾਂ।
ਜਾ ਗੋਰਿਆ ਪੁੱਛ ਕੇ ਆ ਓਏ, ਤੂੰ ਕਹ ਚਾਹ ਹੈਗੀ, ਚਾਹ ਪੀਣੀ ਆ।
ਯਾਰ ਮੈਨੂੰ ਲੱਗਦਾ
ਸਾਡੀ ਗੱਡੀ ਦੇ ਮਾਲਕ ਬਲਦੀਪ
ਗੱਡੀ ਚੈੱਕ ਕਰੋ ਭੈਣ ਚੋ। ਇਹ ਮਾਰਾ ਤੁਹਾਡੀ ਏ,
ਚਾਬੀ ਚੈੱਕ ਕਰ।
ਸਿੰਘ ਜੀ। ਓਏ ਹੋਏ ਹੋਏ, ਆਏ ਹੋਏ ਹੋਏ ਹੋਏ, ਫਨ ਸ਼ਨ।
ਤੁਹਾਡੀ ਏ, ਤੁਹਾਡੀ ਏ।
ਯਾਰ ਵਾੜੀ ਯੈਸ ਹੋ ਗਈ।
ਉਹ ਵੀ ਮਿੱਤਰੋ,
ਭਾਈ ਦਾਲ ਦੂਲ ਹੈ ਨਹੀਂ ਕੁਝ ਨਾਲ?
ਰੱਬ ਨੇ ਸੁਣ ਲਈ ਆ ਸਾਡੀ, ਸਾਨੂੰ ਖਾਣ ਨੂੰ ਕੁਝ ਮਿਲ ਗਿਆ ਆ।
ਉਸਤਾਦ ਜੀ।
ਆ ਉਸਤਾਦ ਜੀਆਂ ਨੂੰ ਖਾਣ ਨੂੰ ਮਿਲ ਗਿਆ ਕੁਛ ਸਾਨੂੰ।
ਇਹ ਅੜਦੇ ਨਹੀਂ। ਇਹ ਹੁਣ ਦਾਲਾਂ ਦਾਲਾਂ ਦੀ ਵੇਟ ਕਰ ਰਿਹਾ ਭਰਾ।
ਚਾਹੋ ਦਹੀਂ ਦੋਹੀਂ ਵਗੈਰਾ ਕੁਝ ਹੋਵੇ।
ਚਾਹ ਪੀਣੀ ਹੁਣ, ਦਹੀਂ ਨਾ ਖਾਣਾ 10 ਮਿੰਟ ਮਿਲੇ ਹੈ ਦੋਵੇਂ ਚਲੋ।
ਦੋਨੇ ਚੱਲੂ, ਦੋਨੇ ਚੱਲੂ।
ਗੋਰੇ ਮਿਲ ਗਿਆ ਖਾਣ ਨੂੰ। ਆ ਗਈ ਰੂਹ ਦੀ ਖੁਰਾਕ, ਚਾਹ।
ਉੱਥੇ ਵੀ ਆਪਾਂ ਨੂੰ ਇਹੀ ਮਿਲਿਆ ਹੀ ਹੈ ਨਾ।
ਚਾਹ
ਤੇ ਆ ਉਹ ਪਰ ਸਵਾਦ ਬਹੁਤ ਵਧੀਆ ਹੋਇਆ।
ਚਾਹ ਮਿਲ ਗਈ। ਗੋਰੇ ਕੀ ਕਹਿਣਾ ਚਾਹੁੰਦਾ ਚਾਹ ਵਾਸਤੇ, ਦੱਸ ਦੇ ਯਾਰ।
ਬੱਚੀ।
ਬੱਚੇ ਲਓ ਵੀ ਚਾਰ
ਮੇਰਾ ਜਿੰਨਾ ਸਲੋ ਆ ਤੂੰ ਪੁੱਛ ਨਾ ਇਹ।
ਉਹ ਥੋੜਾ ਕहीं ਹੋਰ ਗੱਲ ਕਰਕੇ ਹੁੰਦਾ ਹੁੰਦਾ।
ਚੱਕ ਵੀ ਕੰਮ ਫਤਿਹ ਹੀ ਆ, ਲਾਸਟ ਹੀ ਆ ਕੰਮ ਤੇ ਇਦੋਂ ਬਾਅਦ ਤੁਰ ਪੈਣਾ ਆਪਾਂ ਹੁਣ। ਬੱਚੇ ਵੀਡੀਓ ਬਣ ਗਈ। ਰੋਟੀ ਪਾਣੀ ਖਾ ਕੇ ਚਾਹ ਪੀ ਕੇ ਤੇ ਪਹੁੰਚ ਗਏ ਮੰਜ਼ਲਾਂ ਨੂੰ।
ਹੋਰ ਚਲੋ ਹੁਣ ਚਲੀਏ ਆਪਾਂ।
ਬ੍ਰਦਰ ਢਾਬਾ ਕਰੋ ਯਾਰਾ ਵਿਊ ਫੇਰ। ਕਿਆ ਬਾਤਾਂ, ਕਿਆ ਹੀ ਬਾਤਾਂ ਗੋਰਿਆ,
ਚਾਹ ਦੇ ਬਾਤਾਂ ਨੇ। ਜਾਣਾ ਕਿੱਧਰ ਨੂੰ
ਬਾਤਾਂ ਦੇ ਗੇਟ ਲਾਏ ਪਿਆ ਤੇ
ਕਿਆ ਹੀ ਬਾਤਾਂ ਨੇ।
ਦੋ ਰੋਡ ਓਏ ਆ ਓਏ। ਸਹੀ ਆ, ਪਤਾ ਕਿੱਧਰ ਜਾਣਾ?
ਆ ਦੇਖੋ ਇਹ ਵਿਊ,
ਭਾਈ ਇੱਧਰ ਨੂੰ ਮੁੜ ਕੇ ਫੇਰ ਨੂੰ ਮੁੜਨਾ ਉਹਦੇ ਉੱਧਰ ਬਾ। ਨਹੀਂ, ਇਹ ਤਾਂ ਯਾਰ ਉਧਰ ਚਲ ਗਿਆ। ਬੱਲੂ ਕਿੱਧਰ ਜਾਣਾ?
ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ,
ਓਏ ਆ ਵੀ ਯਾਰ ਨਹੀਂ, ਸੱਜੇ ਮੋੜੋ ਦੇ ਇੱਧਰ ਆ ਦੇਖ ਯਾਰ ਜਿੱਥੇ ਲੋਕੇਸ਼ਨ ਲੱਗੀ ਆ।
ਗੋਰੇ ਤੂੰ ਫੜ ਫੋਨ ਓਏ।
ਕਿਆ ਹੀ ਬਾਤਾਂ ਨੇ।
ਹਾਂ ਸਹੀ ਆ, ਅੱਗੇ ਚਲੋ ਭਾਜੀ, ਸਹੀ ਰਸਤਾ ਜਾਣ ਦੋ।
In 600 meters, turn
ਸਹੀ ਆ, ਲੋਕੇਸ਼ਨ ਦੇਖ ਲਾਂਗੇ।
ਮੇਰੇ ਵੀਰਿਓ ਦੇਖੋ ਕੁਦਰਤੀ ਨਜ਼ਾਰੇ। ਪਹੁੰਚ ਗਏ ਅਸੀਂ, ਪਹੁੰਚ ਗਏ।
ਇਹ ਯਾਰ ਜਿੱਦਾਂ ਕਾਫੀ ਟਾਈਮ ਦਾ ਹੋਣਾ।
ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਗਏ ਕਿੱਥੇ ਸੀ ਤੇ ਪਹੁੰਚੇ ਕਿੱਥੇ।
ਬਸ।
ਇਹ ਆ ਲਓ, ਵਾਹਿਗੁਰੂ ਵਾਹਿਗੁਰੂ। ਲਓ ਮੇਰੇ ਵੀਰੋ, ਚਲੋ ਜੀ
ਪਹਿਲਾਂ ਮੈਂ ਕਹਿੰਦਾ ਰਾਮ ਮੈਨੂੰ ਆਏ ਨੂੰ ਚਿਰ ਹੋ ਗਿਆ ਜਗ੍ਹਾ।
ਚੈੱਕ ਕਰੋ ਨਜ਼ਾਰੇ, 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 ਕੁਦਰਤੀ ਨਜ਼ਾਰੇ। ਰਾਹ ਚੈੱਕ ਕਰੋ ਯਾਰ,
Take the next left, then turn left.
ਕਿਆ ਬਾਤ ਹੈ ਯਾਰ। ਲੈ ਵੀ ਮੋਰ ਚੈੱਕ ਕਰੋ ਵੀ,
ਮੋਰ ਨਹੀਂ ਆ।
ਕਿਆ ਬਾਤ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ, ਕਿਆ ਬਾਤ ਹੈ।
Take the next left, then continue straight past DHL Supply Chain.
Parking ਇੱਧਰ।
ਦਰਬਾਰ ਸਾਹਿਬ ਇੱਧਰ ਹੈ ਜੀ ਪਾਰਕਿੰਗ ਅੱਗੇ ਹੈ ਜੀ। ਇੱਥੇ ਲਿਖਿਆ ਦੇ ਕਾਰ ਮੋਟਰਸਾਈਕਲ ਪਾਰਕਿੰਗ ਸੱਜੇ ਹੱਥ ਜੀ।
ਕੀ ਬਾਤ ਹੈ।
ਆ ਇੱਥੇ ਬੋਰਡ ਲਾਇਆ। ਅੱਛਾ, ਆਪਾਂ ਪਿੱਛੇ ਪਿੱਛੇ ਦੀ ਘੁੰਮ ਗਏ ਸੀ, ਇੱਧਰ ਦੀ ਆਏ ਸੀਗੇ ਉਦੋਂ।
ਅੱਛਾ।
ਵਿੱਚ ਹੀ ਆ
ਪਿਛਲੀ ਸੀਟ ਤੇ
ਵੀਰੇ।
ਪਿੱਛੇ ਉਹ ਪਾਣੀ ਦਾ ਮੈਂ ਕੀਤਾ ਨਹਿਰ ਆ। ਉਹ ਦੇਖੋ।
ਘੋੜਿਆਂ ਤੋਂ ਦੂਰ ਰਹੋ ਜੀ, ਫੋਟੋ ਖਿੱਚਣਾ ਮਨਾ ਹੈ।
ਭਾਈ ਮਨਾ ਕੀਤਾ, ਰਹਿਣ ਦੋ, ਬੰਦ ਕਰ ਦੋ।
ਫੋਟੋ ਖਿੱਚਣਾ ਮਨਾ, ਵੀਡੀਓ ਵੀ ਨਹੀਂ ਮਨਾ।
ਦੇਖੋ ਜੀ ਹੋ ਗਿਆ।
ਕੀ ਬਾਤ ਹੈ।
ਘੋੜੇ ਕੈਮਰਾ ਦੇਖ ਕੇ ਆਫਰ ਜਾਂਦੇ ਹੋਣੇ।
ਜੋੜਾ ਘਰ ਆ ਗਏ ਜੀ ਹੁਣ ਅਸੀਂ, ਤੇ ਹੁਣ ਅਸੀਂ ਸ਼ੂਟ ਪਾ ਰਹੇ ਹਾਂ।
ਜੋੜਾ ਘਰ, ਕੀ।
ਇੱਧਰ ਚੱਲਦੇ ਆ।
ਇੱਧਰ ਆ ਜਾ, ਖੁੱਲਾ ਹੀ ਆ।
ਪੈ ਗਿਆ ਤਾਂ ਭੱਜ ਉਹ ਝੀਲ ਕੋਲ ਜਗ੍ਹਾ ਵੀ
ਹੈਂ? ਜਾਓ।
ਬਣਾ ਲਾ ਵੀਡੀਓ।
ਹਰਨਿਆ ਕੀ ਆ?
ਚੱਲ ਵਧੀਆ।
ਹੈ?
ਇੱਥੇ ਫੋਟੋ ਖਿੱਚ ਮਾਰਿਆ। ਚਲੋ।
ਚਲੋ ਵੀਡਿਓ ਬਣਾ ਦੋ।
ਉਹ ਆਲਣਾ ਨਾ, ਇਹ ਆਲਣਾ ਪਿਆ, ਆਲਣਾ ਪਾਇਆ ਦੇਖੋ ਇਹਦੀ। ਕੋਈ ਵੀ ਚੀਜ਼ ਨਹੀਂ ਹਰਿਆ ਭਰਿਆ ਹੈ, ਨਾਲੇ ਸ਼ਾਂਤੀ ਹੈ ਤੇ ਸੌਖਾ।
ਉਹ ਬੰਦਾ ਉੱਥੇ ਤਾਂ ਵੀ ਬੰਦਾ ਸੁਣਾਉਂਦਾ ਉਹਨਾਂ ਨੂੰ।